ਹਾਂਜੀ, ਸਤਿ ਸ਼੍ਰੀ ਅਕਾਲ ਜੀ, ਨਮੋ ਨਾਰਾਇਣ ਜੀ। ਉਮੀਦ ਕਰਦੇ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ ਹਾਂ। ਤੁਸੀਂ ਨਵੇਂ ਆਏ ਹੋ ਸਾਡੇ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰੋ ਤੇ ਟੱਲੀ ਵਾਲਾ ਬਟਨ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਨਹੀਂ ਤਾਂ ਕਈ ਦਿਨ ਲੱਗ ਜਾਂਦੇ ਨੇ ਵੀਡੀਓ ਪਹੁੰਚਣ ਨੂੰ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹਾਜ਼ਰੀ ਜ਼ਰੂਰ ਲਗਾਇਆ ਕਰੋ, ਉਹਦੇ ਨਾਲ ਇੱਕ ਕਿਰਪਾ ਮਿਲਣੀ ਸ਼ੁਰੂ ਹੋ ਜਾਂਦੀ ਹੈ। ਭਾਵੇਂ ਅੱਲਾ, ਗੋਡ, ਰਾਮ, ਵਾਹਿਗੁਰੂ ਕੁਝ ਵੀ ਤੁਸੀਂ ਲਿਖਿਆ ਕਰੋ, ਜ਼ਰੂਰ ਲਿਖ ਕੇ ਹਾਜ਼ਰੀ ਲਾਇਆ ਕਰੋ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਹਾਜ਼ਰੀ ਜ਼ਰੂਰੀ ਹੈ। ਜਿਹੜਾ ਬੰਦਾ ਲੱਤ ਤੇ ਲੱਤ ਧਰ ਕੇ ਪੈ ਕੇ ਖਾਣ ਗਿੱਝ ਜਾਵੇ, ਉਹ ਬੰਦੇ ਤਾਂ ਬੁਰੇ ਹਾਲ ਹੋਣੇ ਹੀ ਹੋਣੇ ਨੇ। ਕਦੇ ਮੱਝ ਵੇਚਤੀ, ਕਦੇ ਕੱਟਾ ਵੇਚਤਾ, ਕਦੇ ਜ਼ਮੀਨ ਵੇਚਤੀ, ਕਦੇ ਆਬਾਦੀ ਵੇਚਤੀ, ਫਿਰ ਹੌਲੀ ਹੌਲੀ ਘਰ 'ਚੋਂ ਵਾਢਾ ਪਾ ਲੈਂਦਾ ਕਿ ਉਹ ਤਾਂ ਇਹ ਐਸ਼ ਆਰਾਮ ਨਾਲ ਬੈਠ ਕੇ ਖਾਂਦਾ, ਉਹਦੇ ਤਾਂ ਗਰੀਬੀ ਆਉਣੀ ਆਉਣੀ ਆ, ਉਹਦੇ ਕੋਲੇ ਪੈਸਾ ਕਿੱਥੋਂ ਖੜੂ ਤੇ ਕਿੱਥੋਂ ਬਚੂ। ਕਈ ਇਨਸਾਨ ਨੇ ਵਿਚਾਰੇ ਤੜਕੇ ਤੋਂ ਉੱਠ ਕੇ ਦੇਹ ਤੋੜ ਕੇ ਕੰਮ ਕਰਦੇ ਨੇ, ਜ਼ਮੀਨ ਵੀ ਆ, ਫਸਲ ਵੀ ਵਧੀਆ ਹੁੰਦੀ ਆ। ਪਤਾ ਨਹੀਂ ਮਾਲਕ ਦੀ ਇੰਨੀ ਕੁ ਕਰੋਪੀ ਕਿਉਂ ਹੁੰਦੀ ਹੈ, ਜਿਹੜੀ ਪਸ਼ੂ ਲਿਆ ਜਾਂਦੇ ਘਰੇ ਉਹਦਾ ਥਣ ਖਰਾਬ ਹੋ ਗਿਆ, ਜਾਂ ਫਿਰ ਉਹਦੇ ਹੇਠ ਦੁੱਧ ਦਾ ਹੀ ਤਵਾ ਫਿਰ ਗਿਆ, ਦੁੱਧ ਹੀ ਨਹੀਂ ਦਿੰਦੀ ਘਰੇ ਆ ਕੇ। ਆਮ ਜਿਹੀਆਂ ਗੱਲਾਂ ਦੇਖਣ ਨੂੰ, ਜਾਂ ਹੋਰ ਕਈ ਕਿਸਮ ਦੀਆਂ ਪਰੇਸ਼ਾਨੀਆਂ ਉਹਨਾਂ ਦੇ ਉੱਤੇ, ਜਾਂ ਬਿਮਾਰੀ ਜਾਂ ਮੁਕੱਦਮਾ, ਜਿਹੜੀ ਕਹਿੰਦੇ ਹੁੰਦੇ ਨੇ ਵੀ ਜ਼ਹਿਮਤ ਆ, ਇਹ ਵੀ ਇੱਕ ਬਹੁਤ ਵੱਡਾ ਜਿਹੜਾ ਹੈਗਾ ਪੈਸੇ ਦੀ ਬਰਬਾਦੀ ਦਾ ਰੋਲ ਆ। ਕਿਉਂ ਹੁੰਦੇ ਨੇ ਸਾਡੇ ਇਹ ਜਿਹੇ ਕੰਮ? ਕਿਉਂ ਇਹੋ ਜਿਹੀਆਂ? ਅੱਗੇ ਲੋਕੀ ਜੇ ਬਿਮਾਰ ਕਿਸੇ ਦਾ ਇੱਕਣ ਨਹੀਂ ਸੀ ਪਰਿਵਾਰ ਬਿਮਾਰ ਹੁੰਦਾ ਵੀ ਸਾਰਾ ਬਿਮਾ- ਜੇ ਹੁੰਦੀ ਸੀ ਕੋਈ ਲੰਬੀ ਬਿਮਾਰੀ, ਸਾ ਦਾਦੀ ਪੜਦਾਦੀ ਦੱਸਦੀ ਹੁੰਦੀ ਸਾਡੇ ਵੀ ਕੋਈ ਪਲੇਗ ਵਗੈਰਾ ਹੁੰਦੀ ਸੀ, ਉਹ ਪਿੰਡਾਂ ਦੇ ਪਿੰਡ 'ਚ ਹੋ ਜਾਂਦੀ ਸੀ, ਉਹ ਬਿਮਾਰੀਆਂ ਵੱਖਰੀਆਂ ਸੀ ਕਿ ਉਦੋਂ ਲੋਕਾਂ ਨੂੰ ਇੰਨਾ ਇਨਫੈਕਸ਼ਨ ਬਾਰੇ ਗਿਆਨ ਨਹੀਂ ਸੀ। ਅੱਜ ਕੱਲ੍ਹ ਤਾਂ ਬਹੁਤ ਸਾਧਨ ਨੇ, ਪਰ ਇੱਕਣ ਬਿਮਾਰੀ ਨਹੀਂ ਸੀ ਹੁੰਦੀ। ਕਿਸੇ ਨੂੰ ਬੀ ਪੀ ਹੋ ਗਿਆ, ਕਿਸੇ ਨੂੰ ਥਾਇਰਾਇਡ ਹੋ ਗਿਆ, ਕਿਸੇ ਨੂੰ ਪਤਾ ਨਹੀਂ ਮਾਈਗ੍ਰੇਨ ਹੋ ਗਿਆ, ਪਤਾ ਨਹੀਂ ਕੀ ਕੀ ਗ੍ਰੇਨ ਹੋਈ ਜਾਂਦੇ ਨੇ। ਹਰ ਇੱਕ ਬੰਦਾ, ਹਰ ਇੱਕ ਪਰਿਵਾਰ ਦੇ ਵਿੱਚ ਗੋਲੀ ਦਵਾਈ ਚੱਲਦੀ ਆ, ਇੱਕ ਬੰਦੇ ਦੀ ਨਹੀਂ, ਪੂਰੇ ਪਰਿਵਾਰ ਦੀ, ਬੱਚਿਆਂ ਤੋਂ ਲੈ ਕੇ ਵੀ। ਇਹ ਸਾਡੇ ਸਾਰੇ ਹੈਗੇ ਨੇ ਗ੍ਰਹਿ ਦੋਸ਼ ਪੁੱਠੇ ਸਿੱਧੇ। ਅੱਗੇ ਜਿਹੜੇ ਅਸੀਂ ਕੰਮ ਕਰਦੇ ਸੀ ਉਹ ਨਹੀਂ ਕਰਦੇ, ਚੁੱਲ੍ਹੇ ਦੀ ਬਣੀ ਰੋਟੀ ਨਹੀਂ ਖਾਂਦੇ, ਚੁੱਲ੍ਹਾ ਅਸੀਂ ਜਾਲਦੇ ਹੈ ਨਹੀਂ ਗੇ, ਅਤੇ ਬਾਥਰੂਮ ਨੇ ਉਹ ਸਾਡੇ, ਲੈਟਰੀਨਾਂ ਸਾਡੇ ਉਹ ਅੰਦਰ ਨੇ। ਅੱਗੇ ਖੇਤਾਂ 'ਚ ਬਾਹਰ ਜਾਂਦੇ ਸੀ, ਤੁਰਦੇ ਫਿਰਦੇ ਵੀ ਸੀ ਅਤੇ ਖੇਤਾਂ 'ਚ ਬਾਹਰ ਜਾਂਦੇ ਸੀ, ਅਤੇ ਘਰੇ ਵੀ ਚਾਹੇ ਕੱਚੇ ਸੀ ਪੋਚਾ ਲਾਉਂਦੇ ਸੀ ਮਿੱਟੀ ਦਾ, ਬਹੁਤ ਫਰਕ ਸੀ। ਅਤੇ ਇੱਟਾਂ ਦੇ ਫਰਸ਼ ਸੀ, ਤੁਹਾਨੂੰ ਬੁੜੀਆਂ ਰਗੜ ਰਗੜ ਧੋਂਦੀਆਂ ਸੀ। ਅਤੇ ਹੁਣ ਆਹ ਪ ਪੱਥਰ ਨੇ, ਇਹ 'ਤੇ ਪੋਲਣ ਪੋਲਣ ਪੋਚਾ ਜੇ, ਉਹ ਵੀ ਆਪ ਨਹੀਂ ਲਾਉਣਾ, ਕਿਸੇ ਤੋਂ ਲਵਾਉਣਾ, ਉਹ ਵੀ ਅਗਲੀ ਨੇ ਸੜਿਆ ਬੁਸਿਆ ਸਿਰੇ ਦਾ ਗੰਦਾ ਪੋਚਾ ਲਾਉਣਾ। ਗੱਲ ਮੰਨਣ ਵਾਲੀ ਹੈ। ਪਾਣੀ ਦੇਖੋ ਕਾਲਾ ਪਿਆ ਹੁੰਦਾ, ਦੇਖ ਲਓਗੇ ਤਾਂ ਬਦਲੂ, ਅਗਲੀ ਨਹੀਂ ਬਦਲਦੀ ਨਹੀਂ ਗੀ, ਨਹੀਂ ਤੇ ਅਗਲੀ ਨੇ ਅੱਖ ਬਚਾਇਆ ਫਟਾਫਟ ਲਾਇਆ। ਦੂਜੀ ਗੱਲ ਕਹੇ ਤੇ ਮੂੰਹ ਵਾਲੀ ਨੇ ਐਡਾ ਬਣਾ ਲੈਣਾ।
ਅਸੀਂ ਸਾਰੇ ਕੰਮ ਆਪਦੇ ਹੱਥੀਂ ਵਾਲੇ ਕਰਨ ਵਾਲੇ ਛੱਡ ਤੇ। ਹਰ ਇੱਕ ਚੀਜ਼, ਅੱਗੇ ਸਾਗ ਹੱਥੀਂ ਚੀਰਦੇ ਸੀ, ਹੱਥੀਂ ਘੋਟਦੇ ਸੀ, ਕੁਛ ਵੀ ਨਹੀਂ ਰਿਹਾ। ਖਾਣੇ ਪੀਣੇ ਉਲਟੇ ਪੁਲਟੇ, ਗਰੀਬੀ ਅਮੀਰੀ ਸਭ ਕੁਛ ਇਕੱਠਾ ਹੋ ਗਿਆ। ਇਹਦੇ ਵਿੱਚ ਕਈ ਗ੍ਰਹਿ ਦੋਸ਼ ਵੀ ਆ ਵੜਦੇ ਨੇ ਕਿ ਜਦੋਂ ਅਸੀਂ ਆਪਣੇ ਹੱਥਾਂ ਨਾਲ ਕੰਮ ਕਰਦੇ ਹਾਂ। ਕਦੇ ਵੀ ਫਲੈਸ਼ ਕਿਸੇ ਕੰਮ ਵਾਲੀ ਤੇ ਨਾ ਧਵਾਇਓ, ਭੁੱਲ ਕੇ ਸੁਪਨੇ 'ਚ ਵੀ। ਅੱਧੇ ਰੋਗ ਤਾਂ ਤੁਹਾਡੇ ਇਸ ਚੀਜ਼ ਨਾਲ ਹੀ ਹਟ ਜਾਣੇ ਨੇ ਜਦੋਂ ਤੁਸੀਂ ਆਪਣੀ ਫਲੈਸ਼ ਆਪ ਧੋਣ ਲੱਗ ਗਏ। ਬਾਕੀ ਰਹੀ ਗਰੀਬੀ ਵਾਲੀ ਗੱਲ, ਕਦੇ ਵੀ ਛੋਟੀ ਛੋਟੀ ਚੀਜ਼ ਕਿਸੇ ਦੀ ਫ੍ਰੀ ਦੀ ਘਰੇ ਨਾ ਲੈ ਕੇ ਆਓ ਗਿਫਟ। ਤੁਹਾਨੂੰ ਕੋਈ ਕਿੰਨਾ ਹੀ ਦਿੰਦਾ ਗਿਫਟ, ਬਾਹ ਲੱਗਦੀ ਨਾ ਲਵੋ। ਹਾਂ, ਕੋਈ ਪੈਸੇ ਦਾ ਦੇਣ ਲੈਣ ਚੀਜ਼ ਆ ਉਹ ਲੈ ਲਓ, ਉਹਨੇ ਅਗਲੇ ਨੂੰ ਦੇ ਦਿਓ, ਪਰ ਗਿਫਟ ਦਿੱਤੀ ਹੋਈ ਕੋਈ ਚੀਜ਼ ਨਾ ਲਓ। ਹੁਣ ਤੁਸੀਂ ਆ ਜਾਓ ਧਨ ਟਿਕਾਉਣ ਤੇ। ਇੱਕ ਮਿੱਟੀ ਦਾ ਕਰੂਆ ਲੈ ਲਓ। ਕਰੂਆ ਪਿੰਡਾਂ ਵਾਲਿਆਂ ਤੋਂ ਸਾਰਿਆਂ ਨੂੰ ਪਤਾ ਵਾ, ਉਹਨੂੰ ਕੁੱਜਾ ਵੀ ਕਹਿੰਦੇ ਨੇ, ਕਰੂਆ ਵੀ ਕਹਿੰਦੇ ਨੇ, ਮਟਕਾ ਵੀ ਕਹਿੰਦੇ ਨੇ। ਸ਼ਹਿਰੀਆਂ ਦਾ ਸਾਨੂੰ ਪਤਾ ਨਹੀਂ, ਜਿਹੜਾ ਬੁੜੀਆਂ ਵਰਤਾਂ ਵੇਲੇ ਲੈਂਦੀਆਂ ਨੇ। ਮੈਂ ਸੌਖਾ ਜਿਹਾ ਤਰੀਕਾ ਦੱਸ ਦਿੰਦੀ ਹਾਂ, ਜਦੋਂ ਵਰਤ ਰੱਖਦੇ ਨੇ ਉਦੋਂ ਵਰਤ ਦੀਆਂ ਲੈਂਦੇ। ਇਹਦੇ ਵਿੱਚ ਤੁਸੀਂ ਹੁਣ ਕੀ ਕਰਨਾ, ਪੰਜ ਅਨਾਜ ਪਾਉਣੇ ਨੇ, ਕਣਕ, ਮੱਕੀ, ਛੋਲੇ, ਦਾਲ, ਉੜਦ, ਪੰਜੇ ਉਹਦੇ ਵਿੱਚ ਛਿੱਕੇ ਪਾ ਦੇਣੇ ਨੇ। ਭਾਵੇਂ ਇੱਕ ਇੱਕ ਦਾ ਪਾ ਦਿਓ, ਭਾਵੇਂ ਦੋ ਦੋ ਦਾ, ਭਾਵੇਂ ਪੰਜਾਂ ਦਾ, ਭਾਵੇਂ ਵੀਹਾਂ, ਜਿੰਨੇ ਵੀ ਤੁਹਾਡੇ 'ਚ ਹਿੰਮਤ ਆ। ਇਹ ਚੀਜ਼ਾਂ ਹੁਣ ਇਕੱਠੀਆਂ ਕਰ ਲਈਆਂ, ਪੰਜ ਅਨਾਜ, ਪੰਜ ਛਿੱਕੇ। ਉੱਤੋਂ ਇਹਨੂੰ ਲਾਲ ਰੰਗ ਦੇ ਕੱਪੜੇ ਨਾਲ ਬੰਨ੍ਹ ਦਿਓ। ਬੰਨ੍ਹ ਕੇ ਹੁਣ ਇਹਨੂੰ ਖੰਮਣੀ ਨਾਲ ਬੰਨ੍ਹ ਦਿਓ, ਇਹਨੂੰ ਪੂਜਾ ਰੂਮ 'ਚ ਪਿਆ ਰਹਿਣ ਦਿਓ ਚੌਵੀ ਘੰਟੇ। ਚੌਵੀ ਘੰਟੇ ਬਾਅਦ ਚੱਕੋ, ਦੁਕਾਨ ਆ, ਦੁਕਾਨ ਦੀ ਤਿਜੋਰੀ 'ਚ ਰੱਖ ਲਓ। ਤੁਹਾਡੇ ਘਰੇ ਜਿੱਥੇ ਤੁਸੀਂ ਪੈਸੇ ਰੱਖਦੇ ਹੋ, ਇਸ ਚੀਜ਼ ਨੂੰ ਉੱਥੇ ਰੱਖ ਲਓ, ਤੁਹਾਡੇ ਕੋਲੋਂ ਕਦੇ ਪੈਸਾ ਨਹੀਂ ਮੁੱਕੂਗਾ। ਗਰੰਟੀ ਨਾਲ ਕਹਿੰਦੀ ਆ, ਕਰਕੇ ਦੇਖੋ। ਕਰਨਾ ਤੁਸੀਂ ਆ, ਦੱਸਣਾ ਮੈਂ ਆ। ਜਿਹਨੇ ਮਜ਼ਾਕ ਚੜਾਉਣਾ ਮਜ਼ਾਕ ਚੜਾ ਦਿਓ, ਉਹਦੀ ਮਜ਼ਾਕ 'ਚ ਹੀ ਗੱਲ ਹੋ ਜਾਂਦੀ ਵਾ ਸਾਰੀ। ਵਿਆਹ ਸ਼ਾਦੀ ਵਾਸਤੇ ਬਹੁਤ ਹੀ ਪ੍ਰਸ਼ਨ ਹੁੰਦੇ ਵੀ ਸਾਡੇ ਬੇਟਿਆਂ ਦੀ ਸ਼ਾਦੀ ਨਹੀਂ ਹੋ ਰਹੀ। ਜ਼ਿਆਦਾਤਰ ਤੇ ਤਾਂ ਮੁੰਡਿਆਂ ਬਾਰੇ ਪੁੱਛਿਆ ਜਾਂਦਾ। ਪਹਿਲਾਂ ਤਾਂ ਗੱਲ ਦੇਖੋ, ਜੇ ਤਾਂ ਤੁਹਾਡਾ ਬੇਟਾ ਨਸ਼ਾ ਕਰ ਰਿਹਾ ਜਾਂ ਤੁਹਾਡਾ ਭਰਾ, ਇਹ ਤਾਂ ਫਿਰ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਜਾਂ ਉਲਟੇ ਪਿਆ ਹੋਇਆ ਉਹ ਰਾਹ, ਰਿਸ਼ਤਾ ਬੜੇ ਮੁਸ਼ਕਲ ਦੀ ਗੱਲ ਆ। ਟੋਟਕਾ ਵੀ ਉੱਥੇ ਕੁਛ ਨਹੀਂ ਕਰਦਾ ਹੈਗਾ। ਟੋਟਕਾ ਉੱਥੇ ਕੰਮ ਕਰਦਾ ਜਿੱਥੇ ਕਿਸੇ ਦਾ ਵਿਆਹ ਬੰਨਿਆ ਹੋਇਆ ਹੋਵੇ, ਹੈ ਕਿ ਨਹੀਂ? ਪਹਿਲੀ ਤਾਂ ਗੱਲ, ਜੇ ਬੱਚਾ ਕੰਮੇ ਨਹੀਂ ਕਰਦਾ, ਆਪਾਂ ਨੂੰ ਵਿਆਹੁਣ ਦਾ ਉਹਦਾ ਫਾਇਦਾ ਹੀ ਕੋਈ ਹੈ ਨਹੀਂਗਾ। ਨਸ਼ਾ ਕਰਦਾ ਫਿਰ ਵੀ ਦੁੱਖ ਮਾਂ-ਬਾਪ ਨੂੰ ਨਿਕਲਣੇ ਨੇ। ਪਹਿਲਾਂ ਇੱਕ, ਫਿਰ ਦੋ, ਫਿਰ ਤਿੰਨ ਤੇ ਚਾਰ ਹੋ ਜਾਂਦੇ ਨੇ, ਉਹ ਵੀ ਸਾਂਭਣੇ ਬੜੇ ਔਖੇ ਹੋ ਜਾਂਦੇ ਨੇ ਫਿਰ। ਪਹਿਲਾਂ ਤਾਂ ਉਹਦੇ ਬੱਚੇ ਦਾ ਨਸ਼ੇ ਦਾ ਇਲਾਜ ਕਰਵਾਓ।
ਅਗਰ ਬੱਚਾ ਨਸ਼ਾ ਨਹੀਂ ਕਰਦਾ, ਬੱਚਾ ਡਿਊਟੀ ਤੇ ਵੀ ਜਾਂਦਾ, ਕੰਮ ਤੇ ਵੀ ਕਰ ਲੱਗਿਆ ਹੋਇਆ, ਉਹਦੀ ਚੰਗੀ ਤਨਖਾਹ ਵੀ ਆ, ਉਹਦਾ ਵਧੀਆ ਸਭ ਕੁਝ ਸਹੀ ਆ, ਉਹ ਸਾਰੇ ਪਾਸੇ ਤੋਂ ਉਹਦਾ ਸਰੀਰ ਪੱਖੋਂ ਵੀ ਠੀਕ ਆ, ਉਹਦਾ ਕੱਦ ਕਾਠ ਵੀ ਵਧੀਆ, ਉਹਨੂੰ ਕੋਈ ਰੋਗ ਵੀ ਨਹੀਂ ਹੈਗਾ, ਤੇ ਫਿਰ ਉਹਦੀ ਸ਼ਾਦੀ ਨਹੀਂ ਹੋ ਰਹੀ, ਇਹ ਟੋਟਕਾ ਉੱਥੇ ਕੰਮ ਕਰਦਾ। ਕਈ ਵਾਰੀ ਸ਼ਾਦੀ ਬੰਨੀ ਹੀ ਹੁੰਦੀ ਆ। ਤੁਸੀਂ ਕੀ ਕਰਨਾ, ਇੱਕ ਲਾਲ ਰੰਗ ਦਾ ਫੀਤਾ ਲੈਣਾ, ਉਹਨੂੰ ਸੱਤ ਗੱਠਾਂ ਮਾਰਨੀਆਂ ਨੇ। ਜਦੋਂ ਇੱਕ ਗੱਠ ਮਾਰੀ ਤਾਂ ਹਲਦੀ ਲਾ ਲੈਣੀ, ਦੂਜੀ ਗੱਠ ਮਾਰੀ ਫਿਰ ਹਲਦੀ ਲਾ ਲੈਣੀ ਆ। ਜਿਸ ਦੀ ਸ਼ਾਦੀ ਨਹੀਂ ਹੋ ਰਹੀ ਉਹਦੇ ਗੁੱਟ ਤੇ ਬੰਨ੍ਹ ਦਿਓ, ਜਾਂ ਫਿਰ ਉਹਦੇ ਜਿੱਥੇ ਵੀ ਕਿਤੇ ਬਣਾਉਂਦਾ ਇੱਥੇ ਡੋਲੇ ਤੇ ਬੰਨ੍ਹ ਦਿਓ। ਕਈ ਬੱਚੇ ਨਹੀਂ, ਜੇ ਕੋਈ ਗਲ 'ਚ ਪਾ ਸਕਦਾ ਤਾਂ ਗਲ 'ਚ ਪਾ ਲਵੇ। ਦੂਜਾ ਟੋਟਕਾ ਇਹਦੇ ਨਾਲ ਹੀ ਆ, ਗਿਆਰਾਂ ਦਿਨ ਨਿੰਮ ਦੇ ਬੂਟੇ ਨੂੰ ਪਾਣੀ ਪਾ ਦੇਵੇ। ਜਿੰਨੀਆਂ ਵੀ ਵਿਆਹ ਦੇ ਵਿੱਚ ਅੜਚਣਾਂ ਆ ਰਹੀਆਂ ਨੇ, ਰਿਸ਼ਤੇ ਦੇ ਵਿੱਚ ਆ ਰਹੀਆਂ ਨੇ, ਉਸ ਦਾ ਦੇਖਣ ਵਾਲੇ ਨਹੀਂ ਆਉਂਦੇ, ਦੇਖਣ ਵਾਲੇ ਆਉਂਦੇ ਨੇ ਤਾਂ ਸਿਰੇ ਨਹੀਂ ਚੜ੍ਹਦਾ ਰਿਸ਼ਤਾ, ਜਾਂ ਫਿਰ ਕਈ ਵਾਰੀ ਹੁੰਦਾ ਵੀ ਕੁੜੀ ਦੇਖਣ ਜਾਣੀ ਆ, ਮੂਹਰੋਂ ਜਵਾਬ ਆ ਜਾਂਦਾ। ਇਹ ਕੰਮ ਜ਼ਰੂਰ ਕਰੋ। ਅੱਗੇ ਵੀ ਵੈਸੇ ਆਮ ਜਿਹੀ ਗੱਲ ਆ, ਅੱਜ ਕੱਲ੍ਹ ਹਰ ਇੱਕ ਬੰਦਾ ਕਹਿੰਦਾ ਮੇਰੇ ਤੇ ਸ਼ਨੀ ਚੱਲਦਾ, ਮੇਰੇ ਤੇ ਸ਼ੁੱਕਰ ਚੱਲਦਾ, ਮੇਰੇ ਤੇ ਰਾਹੂ ਚੱਲਦਾ, ਮੇਰੇ ਤੇ ਮੰਗਲ ਚੱਲਦਾ। ਚੱਲਦਾ ਵੀ ਨਹੀਂ, ਇਹ ਕੋਈ ਝੂਠੀ ਗੱਲ ਨਹੀਂ। ਪੰਡਤਾਂ ਕੋਲ ਵੀ ਜਾਓਗੇ ਤਾਂ ਵੀ ਤੁਹਾਨੂੰ ਉਹ ਇਹੋ ਜਿਹੇ ਛੋਟੇ ਛੋਟੇ ਉਪਾਅ ਤੇ ਟੋਟਕੇ ਦੱਸਣਗੇ ਤੇ ਇੰਨੇ ਕੁ ਜਾਣੀ ਤੁਹਾਡੇ ਕੋਲੋਂ ਥੋੜ੍ਹੇ ਬਾਹਲੇ ਪੈਸੇ ਪਏ ਜੇ ਦੁਕਾਨ ਪਾਈ, ਦੁਕਾਨ ਦਾ ਕਿਰਾਇਆ ਤਾਂ ਅਗਲੇ ਨੇ ਕੱਢਣਾ ਹੀ ਆ ਨਾ। ਹੈ ਗਰਮੀ ਲੱਗੀ ਤਾਂ ਤੁਹਾਡੇ ਬੈਠਣ ਲਈ ਏਸੀ ਲੱਗਾ, ਸਿਆਲ ਤਾਂ ਤੁਹਾਡੇ ਲਈ ਹੀਟਰ ਲੱਗੇ ਹੋਏ ਨੇ, ਸੋਫਾ ਵਗੈਰਾ ਸਾਰਾ ਕੁਝ ਸੈੱਟ ਕਰਕੇ ਰੱਖਿਆ ਹੁੰਦਾ ਅਗਲੇ ਦਾ। ਦੇਖੋ ਦੁਕਾਨਾਂ ਦੇ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕਿਰਾਏ ਵੀ ਬਹੁਤ ਮਹਿੰਗੇ ਨੇ, ਹੈ ਕਿ ਨਹੀਂ? ਬਿਜਲੀ ਦੇ ਬਿੱਲ ਵੀ ਭਰਾਉਣੇ ਨੇ, ਫਿਰ ਤੁਹਾਡੇ ਲਈ ਚਾਹ ਪਾਣੀ ਵੀ, ਚਾਹ ਦੇ ਨਾਲ ਬਿਸਕੁਟ ਵੀ ਆਉਂਦੇ ਨੇ, ਹੈ ਕਿ ਨਹੀਂ? ਤੇ ਦੇਖੋ ਉਹ ਸਾਰਾ ਖਰਚਾ ਕੁੱਲ ਮਿਲਾ ਕੇ ਜੇ ਤੁਸੀਂ ਉਹਨੂੰ ਪੰਡਤ ਨੂੰ ਪੰਜ ਸੌ ਰੁਪਇਆ ਵੀ ਦਿੰਦੇ ਹੋ ਜਾਂ ਕਿਸੇ ਕੋਲ ਵੀ ਜਾਂਦੇ ਹੋ, ਕੋਈ ਜ਼ਿਆਦਾ ਨਹੀਂ ਹੈਗਾ ਅੱਜ ਦੇ ਯੁੱਗ ਦੇ ਵਿੱਚ। ਪਰ ਮੇਰੀ ਤਾਂ ਸਿਰਫ ਤੁਸੀਂ ਇੱਕ ਵੀਡੀਓ ਵਾਚ ਕਰਨੀ ਹੁੰਦੀ ਹੈ, ਇਹਦੇ ਉੱਤੇ ਵੀ ਲੋਕੀ ਕਿੰਤੂ ਪਰੰਤੂ ਕਰ ਦਿੰਦੇ ਨੇ। ਦੇਖੋ ਆਪਾਂ ਨਹੀਂ ਕਹਿੰਦੇ, ਚਲੋ ਇੱਕ ਗੱਲ ਬਣੀ ਹੋਈ ਹੈ ਤਾਂ ਪਾਲੜੇ ਖੜਦੇ ਹੀ ਨਹੀਂ ਹੈਗੇ। ਇਹ ਤਾਂ ਲੋਕੀ ਮੋਦੀ ਨੂੰ ਨਹੀਂ ਚੰਗਾ ਕਹਿੰਦੇ, ਨਾਨਕ ਬਾਬੇ ਨੂੰ ਨਹੀਂ ਕਿ ਮੈਂ ਤਾਂ ਕਾਹਦੇ ਪਾਣੀ ਹਾਰਾ ਹੈ ਕਿ ਨਹੀਂ। ਚਲੋ ਗੱਲ ਸੁਣੋ ਤੁਸੀਂ। ਇੱਕ ਤਾਂ ਪਹਿਲੇ ਨੰਬਰ ਤੇ ਆਪਦੇ ਕੋਠੇ ਦੀ ਜਿਹੜੀ ਛੱਤ ਆ ਬਿਲਕੁਲ ਸਾਫ਼ ਸੁਥਰੀ ਰੱਖਿਆ ਕਰੋ। ਜੇ ਜ਼ਿਆਦਾ ਨਹੀਂ ਤਾਂ ਉਹਨੂੰ ਪੰਦਰਾਂ ਦਿਨਾਂ ਬਾਅਦ ਜ਼ਰੂਰੀ ਸੁੰਬਰਿਆ ਕਰੋ। ਚਾਹੇ ਤੁਹਾਡੀ ਤੀਜੇ ਮੰਜ਼ਿਲ ਤੇ ਛੱਤ ਕਿਉਂ ਨਾ ਹੋਵੇ, ਚਾਹੇ ਚੌਥੇ ਤੇ ਕਿਉਂ ਨਾ ਹੋਵੇ, ਪਰ ਸਾਫ਼ ਰੱਖੋ। ਇੱਕ ਤੁਸੀਂ ਜੇ ਹੋ ਸਕੇ ਲੋਹੇ ਦੀ ਬਾਲਟੀ ਵਿੱਚ ਨਹਾਉਣਾ ਸ਼ੁਰੂ ਕਰ ਦਿਓ। ਇਹ ਸ਼ਨੀ ਦਾ ਪ੍ਰਤੀਕ ਆ, ਕੋ ਲੋਹਾ ਸ਼ਨੀ ਦਾ ਵਾ। ਜਦੋਂ ਅਸੀਂ ਨਹਾਉਣ ਲੱਗ ਗਏ ਤੇ ਸਾਡਾ ਐਟੋਮੈਟਿਕ ਸ਼ਨੀ ਨੇ ਖੁਸ਼ ਹੋ ਜਾਣਾ।
ਇੱਕ ਤੁਸੀਂ ਹੋਰ ਛੋਟਾ ਜਿਹਾ ਕੰਮ ਕਰੋ, ਜਿਹੜਾ ਤੁਸੀਂ ਕਰਦੇ ਹੋ, ਸਵੇਰੇ ਉੱਠ ਕੇ ਆਪਦਾ ਬਾਹਰ ਅੰਦਰ ਜਾਂਦੇ ਹੋ ਜਾਂ ਕਿਤੇ ਫਲੈਸ਼ ਵਗੈਰਾ ਜਾਂਦੇ ਹੋ, ਤਾਂ ਉਹਨੂੰ ਇੱਕ ਆਦਤ ਹੁੰਦੀ ਆ ਬਈ ਅਸੀਂ ਡਟੋਲ ਨਾਲ ਹੱਥ ਧੋਈਏ। ਡਟੋਲ ਨਾਲ ਹੱਥ ਧੋਣੇ ਬੰਦ ਕਰ ਦਿਓ, ਕੱਪੜਿਆਂ ਵਾਲੇ ਸਾਬਣ ਨਾਲ ਹੱਥ ਧੋਵੋ। ਉਹ ਤੋਂ ਬਾਅਦ ਚਾਹੇ ਸਰ੍ਹੋਂ ਦਾ ਤੇਲ ਲਾ ਲਓ ਜੇ ਖੁਸ਼ਕੀ ਲੱਗਦੀ ਹੈ, ਕੋਈ ਕਰੀਮ ਲਾ ਲਓ, ਅੱਜ ਕੱਲ੍ਹ ਤਾਂ ਬਹੁਤ ਕੁਝ ਚੱਲਿਆ ਹੋਇਆ, ਲੋਸ਼ਨ ਬਹੁਤ ਆਏ ਨੇ, ਉਹ ਲਾ ਲਓ। ਇੱਕ ਨੂੰ ਇੱਕ ਤੁਸੀਂ ਜਦੋਂ ਵੀ ਘਰ ਤੋਂ ਬਾਹਰ ਜਾਣਾ, ਕਦੇ ਵੀ ਪਰਫਿਊਮ ਨਾ ਲਾ ਕੇ ਜਾਇਓ। ਤੁਸੀਂ ਕਹੋਗੇ ਹੁਣ ਬੇਬੇ ਸਾਡਾ ਪਰਫਿਊਮ ਬੰਦ ਕਰਾਉਣ ਲੱਗੀ। ਲਾਵੋ, ਅਤਰ ਲਾਓ। ਤੁਹਾਡਾ ਜਿਹੜਾ ਰਾਹੂ ਆ ਉਹ ਜਿਹੜਾ ਹੈਗਾ ਉਹਦੇ ਨਾਲ ਖਰਾਬ ਹੁੰਦਾ ਪਰਫਿਊਮ ਨਾਲ। ਸਭ ਸ਼ੁੱਕਰ ਨੂੰ ਖੁਸ਼ ਕਰਨ ਲਈ ਇੱਕ ਛੋਟਾ ਜਿਹਾ ਕੰਮ ਕਰੋ। ਜੇ ਤੁਹਾਡੇ ਘਰੇ ਗਊ ਰੱਖੀ ਹੋਈ ਆ, ਉਹਦੀਆਂ ਜਿਹੜੀਆਂ ਪਾਥੀਆਂ ਪੱਥੋ, ਉੱਤਰ ਦਿਸ਼ਾ ਵਿੱਚ ਰੱਖਣ ਲੱਗ ਜਾਓ। ਸੁੱਕੀਆਂ ਪਾਥੀਆਂ ਨਾਲੇ ਤਾਂ ਧੂਫ ਬੱਤੀ ਦੇ ਕੰਮ ਆਉਣਗੀਆਂ, ਨਾਲੇ ਤੁਹਾਡਾ ਜਦੋਂ ਕੋਈ ਪੂਜਾ ਪਾਠ ਕਰਨਾ ਉਹਦੇ ਵਿੱਚ ਵੀ ਕੰਮ ਆਉਂਦੀਆਂ ਨੇ। ਬਾਕੀ ਰਹੀ ਗੱਲ, ਅਗਰ ਤੁਸੀਂ ਗਊ ਨਹੀਂ ਹੈਗੀ, ਤੁਸੀਂ ਪਾਥੀਆਂ ਨਹੀਂ ਰੱਖ ਸਕਦੇ ਕੋਈ ਮਜਬੂਰੀ ਕਾਰਨ, ਇੱਕ ਗਊ ਦੀ ਅਰਬ ਛੋਟੀ ਜਿਹੀ ਮੂਰਤੀ ਮਿਲਦੀ ਆ, ਉਹ ਲੈ ਕੇ ਤੁਸੀਂ ਉੱਤਰ ਦਿਸ਼ਾ ਵਿੱਚ ਰੱਖ ਦਿਓ। ਦੇਖਿਓ ਤੁਹਾਡਾ ਸ਼ੁੱਕਰ ਖੁਸ਼ ਹੋ ਗਿਆ, ਸ਼ੁੱਕਰ ਖੁਸ਼ ਹੋ ਗਿਆ, ਸਭ ਕੁਝ ਠੀਕ ਹੋਣਾ ਸ਼ੁਰੂ ਹੋ ਜਾਂਦਾ। ਦੇਖੋ, ਜਿਹਨੇ ਮਜ਼ਾਕ ਸਮਝਣਾ ਮਜ਼ਾਕ ਸਮਝੋ, ਇਹ ਛੋਟ ਛੋਟੀਆਂ ਗੱਲਾਂ ਨੇ। ਅੱਗੇ ਲੋਕੀ ਇਹ ਸਾਰੇ ਕੰਮ ਕਰਦੇ ਸੀ, ਅਸੀਂ ਕਿਉਂ ਦੁੱਖ ਭੋਗਦੇ ਹਾਂ ਹੁਣ? ਹੁਣ ਕਿਉਂ ਘਰਾਂ ਦੇ ਵਿੱਚ ਇੰਨੇ ਕਲੇਸ਼ ਨੇ, ਕਿਉਂ ਇੰਨੀਆਂ ਲੜਾਈਆਂ ਝਗੜੀਆਂ ਝਗੜੇ ਨੇ, ਕੋਈ ਇੱਕ ਦੂਜੇ ਨੂੰ ਬੁਲਾ ਕੇ ਖੁਸ਼ ਨਹੀਂ ਗਾ, ਉਹ ਇਹੀ ਮੁੱਖ ਕਾਰਨ ਨੇ। ਅਸੀਂ ਇਹਨਾਂ ਚੀਜ਼ਾਂ ਨੂੰ ਛੱਡ ਕੇ ਨਕਲੀ ਚੀਜ਼। ਆਮ ਜਿਹੀ ਗੱਲ ਆ, ਅੱਜ ਕੱਲ੍ਹ ਹਰ ਇੱਕ ਬੰਦਾ ਕਹਿੰਦਾ ਮੇਰੇ ਤੇ ਸ਼ਨੀ ਚੱਲਦਾ, ਮੇਰੇ ਤੇ ਸ਼ੁੱਕਰ ਚੱਲਦਾ, ਮੇਰੇ ਤੇ ਰਾਹੂ ਚੱਲਦਾ, ਮੇਰੇ ਤੇ ਮੰਗਲ ਚੱਲਦਾ। ਚੱਲਦਾ ਵੀ ਨਹੀਂ, ਇਹ ਕੋਈ ਝੂਠੀ ਗੱਲ ਨਹੀਂ। ਪੰਡਤਾਂ ਕੋਲ ਵੀ ਜਾਓਗੇ ਤਾਂ ਵੀ ਤੁਹਾਨੂੰ ਉਹ ਇਹੋ ਜਿਹੇ ਛੋਟੇ ਛੋਟੇ ਉਪਾਅ ਤੇ ਟੋਟਕੇ ਦੱਸਣਗੇ ਤੇ ਇੰਨੇ ਕੁ ਜਾਣੀ ਤੁਹਾਡੇ ਕੋਲੋਂ ਥੋੜੇ ਵਾਲੇ ਪੈਸੇ ਪਏ ਜੇ ਦੁਕਾਨ ਪਾਈ, ਦੁਕਾਨ ਦਾ ਕਿਰਾਇਆ ਤਾਂ ਅਗਲੇ ਨੇ ਕੱਢਣਾ ਹੀ ਹੈ ਨਾ। ਹੈ ਗਰਮੀ ਲੱਗੀ ਤਾਂ ਤੁਹਾਡੇ ਬੈਠਣ ਲਈ ਏਸੀ ਲੱਗਾ, ਸਿਆਲ ਤਾਂ ਤੁਹਾਡੇ ਲਈ ਹੀਟਰ ਲੱਗੇ ਹੋਏ ਨੇ, ਸੋਫਾ ਵਗੈਰਾ ਸਾਰਾ ਕੁਝ ਸੈੱਟ ਕਰਕੇ ਰੱਖਿਆ ਹੁੰਦਾ ਅਗਲੇ ਦਾ। ਦੇਖੋ, ਦੁਕਾਨਾਂ ਦੇ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕਿਰਾਏ ਵੀ ਬਹੁਤ ਮਹਿੰਗੇ ਨੇ, ਹੈ ਕਿ ਨਹੀਂ? ਬਿਜਲੀ ਦੇ ਬਿੱਲ ਵੀ ਭਰਾਉਣੇ ਨੇ, ਫਿਰ ਤੁਹਾਡੇ ਲਈ ਚਾਹ ਪਾਣੀ ਵੀ, ਚਾਹ ਦੇ ਨਾਲ ਬਿਸਕੁਟ ਵੀ ਆਉਂਦੇ ਨੇ, ਹੈ ਕਿ ਨਹੀਂ? ਤੇ ਦੇਖੋ, ਉਹ ਸਾਰਾ ਖਰਚਾ ਕੁੱਲ ਮਿਲਾ ਕੇ ਜੇ ਤੁਸੀਂ ਉਹਨੂੰ ਪੰਡਤ ਨੂੰ ਪੰਜ ਸੌ ਰੁਪਇਆ ਵੀ ਦਿੰਦੇ ਹੋ ਜਾਂ ਕਿਸੇ ਕੋਲ ਵੀ ਜਾਂਦੇ ਹੋ, ਕੋਈ ਜ਼ਿਆਦਾ ਨਹੀਂ ਹੈਗਾ ਅੱਜ ਦੇ ਯੁੱਗ ਦੇ ਵਿੱਚ। ਪਰ ਮੇਰੀ ਤਾਂ ਸਿਰਫ ਤੁਸੀਂ ਇੱਕ ਵੀਡੀਓ ਵਾਚ ਕਰਨੀ ਹੁੰਦੀ ਹੈ, ਇਹਦੇ ਉੱਤੇ ਵੀ ਲੋਕੀ ਕਿੰਤੂ ਪਰੰਤੂ ਕਰ ਦਿੰਦੇ ਨੇ। ਦੇਖੋ, ਆਪਾਂ ਨਹੀਂ ਕਹਿੰਦੇ ਚਲੋ ਇੱਕ ਗੱਲ ਬਣੀ ਹੋਈ ਹੈ ਤਾਂ ਪਾਲੜੇ ਖੜਦੇ ਹੀ ਨਹੀਂ ਹੈਗੇ। ਇਹ ਤਾਂ ਲੋਕੀ ਮੋਦੀ ਨੂੰ ਨਹੀਂ ਚੰਗਾ ਕਹਿੰਦੇ, ਨਾਨਕ ਬਾਬੇ ਨੂੰ ਨਹੀਂ ਕਿ ਮੈਂ ਤਾਂ ਕਾਹਦੇ ਪਾਣੀ ਖਾ ਰਿਹਾ ਹੈ ਕਿ ਨਹੀਂ। ਚਲੋ ਗੱਲ ਸੁਣੋ ਤੁਸੀਂ। ਇੱਕ ਤਾਂ ਪਹਿਲੇ ਨੰਬਰ ਤੇ ਆਪਦੇ ਕੋਠੇ ਦੀ ਜਿਹੜੀ ਛੱਤ ਆ ਬਿਲਕੁਲ ਸਾਫ਼ ਸੁਥਰੀ ਰੱਖਿਆ ਕਰੋ। ਜੇ ਜ਼ਿਆਦਾ ਨਹੀਂ ਤਾਂ ਉਹਨੂੰ ਪੰਦਰਾਂ ਦਿਨਾਂ ਬਾਅਦ ਜ਼ਰੂਰੀ ਸੁੰਬਰਿਆ ਕਰੋ।
ਚਾਹੇ ਤੁਹਾਡੀ ਤੀਜੇ ਮੰਜ਼ਿਲ ਤੇ ਛੱਤ ਕਿਉਂ ਨਾ ਹੋਵੇ, ਚਾਹੇ ਚੌਥੇ ਤੇ ਕਿਉਂ ਨਾ ਹੋਵੇ, ਪਰ ਸਾਫ਼ ਰੱਖੋ। ਇੱਕ ਤੁਸੀਂ ਜੇ ਹੋ ਸਕੇ ਲੋਹੇ ਦੀ ਬਾਲਟੀ ਵਿੱਚ ਨਹਾਉਣਾ ਸ਼ੁਰੂ ਕਰ ਦਿਓ। ਇਹ ਸ਼ਨੀ ਦਾ ਪ੍ਰਤੀਕ ਆ, ਕੋ ਲੋਹਾ ਸ਼ਨੀ ਦਾ ਵਾ। ਜਦੋਂ ਅਸੀਂ ਨਹਾਉਣ ਲੱਗ ਗਏ ਤੇ ਸਾਡਾ ਐਟੋਮੈਟਿਕ ਸ਼ਨੀ ਨੇ ਖੁਸ਼ ਹੋ ਜਾਣਾ। ਇੱਕ ਤੁਸੀਂ ਹੋਰ ਛੋਟਾ ਜਿਹਾ ਕੰਮ ਕਰੋ, ਜਿਹੜਾ ਤੁਸੀਂ ਕਰਦੇ ਹੋ ਸਵੇਰੇ ਉੱਠ ਕੇ ਆਪਦਾ ਬਾਹਰ ਅੰਦਰ ਜਾਂਦੇ ਹੋ ਜਾਂ ਕਿਤੇ ਫਲੈਸ਼ ਵਗੈਰਾ ਜਾਂਦੇ ਹੋ, ਤਾਂ ਉਹਨੂੰ ਇੱਕ ਆਦਤ ਹੁੰਦੀ ਆ ਬਈ ਅਸੀਂ ਡਟੋਲ ਨਾਲ ਹੱਥ ਧੋਈਏ। ਡਟੋਲ ਨਾਲ ਹੱਥ ਧੋਣੇ ਬੰਦ ਕਰ ਦਿਓ, ਕੱਪੜਿਆਂ ਵਾਲੇ ਸਾਬਣ ਨਾਲ ਹੱਥ ਧੋਵੋ। ਉਹ ਤੋਂ ਬਾਅਦ ਚਾਹੇ ਸਰੋਂ ਦਾ ਤੇਲ ਲਾ ਲਓ ਜੇ ਖੁਸ਼ਕੀ ਲੱਗਦੀ ਹੈ, ਕੋਈ ਕਰੀਮ ਲਾ ਲਓ, ਅੱਜ ਕੱਲ੍ਹ ਤਾਂ ਬਹੁਤ ਕੁਝ ਚੱਲਿਆ ਹੋਇਆ, ਲੋਸ਼ਨ ਬਹੁਤ ਆਏ ਨੇ, ਉਹ ਲਾ ਲਓ। ਇੱਕ ਨੂੰ ਇੱਕ ਤੁਸੀਂ ਜਦੋਂ ਵੀ ਘਰ ਤੋਂ ਬਾਹਰ ਜਾਣਾ, ਕਦੇ ਵੀ ਪਰਫਿਊਮ ਨਾ ਲਾ ਕੇ ਜਾਇਓ। ਤੁਸੀਂ ਕਹੋਗੇ ਬੇਬੇ ਸਾਡਾ ਪਰਫਿਊਮ ਬੰਦ ਕਰਾਉਣ ਲੱਗੀ। ਲਾਵੋ, ਅਤਰ ਲਾਓ। ਤੁਹਾਡਾ ਜਿਹੜਾ ਰਾਹੂ ਆ ਉਹ ਜਿਹੜਾ ਹੈਗਾ ਉਹਦੇ ਨਾਲ ਖਰਾਬ ਹੁੰਦਾ ਪਰਫਿਊਮ ਨਾਲ। ਸਭ ਸ਼ੁੱਕਰ ਨੂੰ ਖੁਸ਼ ਕਰਨ ਲਈ ਇੱਕ ਛੋਟਾ ਜਿਹਾ ਕੰਮ ਕਰੋ। ਜੇ ਤੁਹਾਡੇ ਘਰੇ ਗਊ ਰੱਖੀ ਹੋਈ ਆ, ਉਹਦੀਆਂ ਜਿਹੜੀਆਂ ਪਾਥੀਆਂ ਪੱਥੋ ਉੱਤਰ ਦਿਸ਼ਾ ਵਿੱਚ ਰੱਖਣ ਲੱਗ ਜਾਓ। ਸੁੱਕੀਆਂ ਪਾਥੀਆਂ ਨਾਲੇ ਤਾਂ ਧੂਪ ਬੱਤੀ ਦੇ ਕੰਮ ਆਉਣਗੀਆਂ, ਨਾਲੇ ਤੁਹਾਡਾ ਜਦੋਂ ਕੋਈ ਪੂਜਾ ਪਾਠ ਕਰਨਾ ਉਹਦੇ ਵਿੱਚ ਵੀ ਕੰਮ ਆਉਂਦੀਆਂ ਨੇ। ਬਾਕੀ ਰਹੀ ਗੱਲ, ਅਗਰ ਤੁਸੀਂ ਗਊ ਨਹੀਂ ਹੈਗੀ, ਤੁਸੀਂ ਪਾਥੀਆਂ ਨਹੀਂ ਰੱਖ ਸਕਦੇ ਕੋਈ ਮਜਬੂਰੀ ਕਾਰਨ, ਇੱਕ ਗਊ ਦੀ ਅਰਬ ਛੋਟੀ ਜਿਹੀ ਮੂਰਤੀ ਮਿਲਦੀ ਆ, ਉਹ ਲੈ ਕੇ ਤੁਸੀਂ ਉੱਤਰ ਦਿਸ਼ਾ ਵਿੱਚ ਰੱਖ ਦਿਓ। ਦੇਖਿਓ ਤੁਹਾਡਾ ਸ਼ੁੱਕਰ ਖੁਸ਼ ਹੋ ਗਿਆ, ਸ਼ੁੱਕਰ ਖੁਸ਼ ਹੋ ਗਿਆ, ਸਭ ਕੁਝ ਠੀਕ ਹੋਣਾ ਸ਼ੁਰੂ ਹੋ ਜਾਂਦਾ। ਦੇਖੋ ਜਿਹਨੇ ਮਜ਼ਾਕ ਸਮਝਣਾ ਮਜ਼ਾਕ ਸਮਝੋ, ਇਹ ਛੋਟ ਛੋਟੀਆਂ ਗੱਲਾਂ ਨੇ। ਅੱਗੇ ਲੋਕੀ ਇਹ ਸਾਰੇ ਕੰਮ ਕਰਦੇ ਸੀ, ਅਸੀਂ ਕਿਉਂ ਦੁੱਖ ਭੋਗਦੇ ਹਾਂ ਹੁਣ? ਹੁਣ ਕਿਉਂ ਘਰਾਂ ਦੇ ਵਿੱਚ ਇੰਨੇ ਕਲੇਸ਼ ਨੇ, ਕਿਉਂ ਇੰਨੀਆਂ ਲੜਾਈਆਂ ਝਗੜੀਆਂ ਝਗੜੇ ਨੇ, ਕੋਈ ਇੱਕ ਦੂਜੇ ਨੂੰ ਬੁਲਾ ਕੇ ਖੁਸ਼ ਨਹੀਂ ਗਾ? ਇਹੀ ਮੁੱਖ ਕਾਰਨ ਨੇ। ਅਸੀਂ ਇਹਨਾਂ ਚੀਜ਼ਾਂ ਨੂੰ ਛੱਡ ਕੇ ਨਕਲੀ ਚੀਜ਼। ਆਮ ਜਿਹੀ ਗੱਲ ਆ, ਅੱਜ ਕੱਲ੍ਹ ਹਰ ਇੱਕ ਬੰਦਾ ਕਹਿੰਦਾ ਮੇਰੇ ਤੇ ਸ਼ਨੀ ਚੱਲਦਾ, ਮੇਰੇ ਤੇ ਸ਼ੁੱਕਰ ਚੱਲਦਾ, ਮੇਰੇ ਤੇ ਰਾਹੂ ਚੱਲਦਾ, ਮੇਰੇ ਤੇ ਮੰਗਲ ਚੱਲਦਾ। ਚੱਲਦਾ ਵੀ ਨਹੀਂ, ਇਹ ਕੋਈ ਝੂਠੀ ਗੱਲ ਨਹੀਂ। ਪੰਡਤਾਂ ਕੋਲ ਵੀ ਜਾਓਗੇ ਤਾਂ ਵੀ ਤੁਹਾਨੂੰ ਉਹ ਇਹੋ ਜਿਹੇ ਛੋਟੇ ਛੋਟੇ ਉਪਾਅ ਤੇ ਟੋਟਕੇ ਦੱਸਣਗੇ ਤੇ ਇੰਨੇ ਕੁ ਜਾਣਗੇ ਤੁਹਾਡੇ ਕੋਲੋਂ ਥੋੜੇ ਵਾਲੇ ਪੈਸੇ ਪਏ ਵਾਲੇ ਦੁਕਾਨ ਪਾਏ, ਦੁਕਾਨ ਦਾ ਕਿਰਾਇਆ ਤਾਂ ਅਗਲੇ ਨੇ ਕੱਢਣਾ ਹੀ ਆ ਨਾ। ਹੈ ਗਰਮੀ ਲੱਗੀ ਤਾਂ ਤੁਹਾਡੇ ਬੈਠਣ ਲਈ ਏਸੀ ਲੱਗਾ, ਸਿਆਲ ਤਾਂ ਤੁਹਾਡੇ ਲਈ ਹੀਟਰ ਲੱਗੇ ਹੋਏ ਨੇ, ਸੋਫਾ ਵਗੈਰਾ ਸਾਰਾ ਕੁਝ ਸੈੱਟ ਕਰਕੇ ਰੱਖਿਆ ਹੁੰਦਾ ਅਗਲੇ ਦਾ। ਦੇਖੋ ਦੁਕਾਨਾਂ ਦੇ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕਿਰਾਏ ਵੀ ਬਹੁਤ ਮਹਿੰਗੇ ਨੇ, ਹੈ ਕਿ ਨਹੀਂ? ਬਿਜਲੀ ਦੇ ਬਿੱਲ ਵੀ ਭਰਾਉਣੇ ਨੇ, ਫਿਰ ਤੁਹਾਡੇ ਲਈ ਚਾਹ ਪਾਣੀ ਵੀ, ਚਾਹ ਦੇ ਨਾਲ ਬਿਸਕੁਟ ਵੀ ਆਉਂਦੇ ਨੇ, ਹੈ ਕਿ ਨਹੀਂ? ਤੇ ਦੇਖੋ ਉਹ ਸਾਰਾ ਖਰਚਾ ਕੁੱਲ ਮਿਲਾ ਕੇ ਜੇ ਤੁਸੀਂ ਉਹਨੂੰ ਪੰਡਤ ਨੂੰ ਪੰਜ ਸੌ ਰੁਪਇਆ ਵੀ ਦਿੰਦੇ ਹੋ ਜਾਂ ਕਿਸੇ ਕੋਲ ਵੀ ਜਾਂਦੇ ਹੋ, ਕੋਈ ਜ਼ਿਆਦਾ ਨਹੀਂ ਹੈਗਾ ਅੱਜ ਦੇ ਯੁੱਗ ਦੇ ਵਿੱਚ।
ਪਰ ਮੇਰੀ ਤਾਂ ਸਿਰਫ ਤੁਸੀਂ ਇੱਕ ਵੀਡੀਓ ਵਾਚ ਕਰਨੀ ਹੁੰਦੀ ਹੈ, ਇਹਦੇ ਉੱਤੇ ਵੀ ਲੋਕੀ ਕਿੰਤੂ ਪਰੰਤੂ ਕਰ ਦਿੰਦੇ ਨੇ। ਦੇਖੋ, ਆਪਾਂ ਨਹੀਂ ਕਹਿੰਦੇ, ਚਲੋ ਇੱਕ ਗੱਲ ਬਣੀ ਹੋਈ ਹੈ ਤਾਂ ਪਾਲੜੇ ਖੜਦੇ ਹੀ ਨਹੀਂ ਹੈਗੇ। ਇਹ ਤਾਂ ਲੋਕੀ ਮੋਦੀ ਨੂੰ ਨਹੀਂ ਚੰਗਾ ਕਹਿੰਦੇ, ਨਾਨਕ ਬਾਬੇ ਨੂੰ ਨਹੀਂ ਕਿ ਮੈਂ ਤਾਂ ਕਾਹਦੇ ਪਾਣੀ ਹਾਰਾ ਹੈ ਕਿ ਨਹੀਂ। ਚਲੋ ਗੱਲ ਸੁਣੋ ਤੁਸੀਂ। ਇੱਕ ਤਾਂ ਪਹਿਲੇ ਨੰਬਰ ਤੇ ਆਪਦੇ ਕੋਠੇ ਦੀ ਜਿਹੜੀ ਛੱਤ ਆ, ਬਿਲਕੁਲ ਸਾਫ਼ ਸੁਥਰੀ ਰੱਖਿਆ ਕਰੋ। ਜੇ ਜ਼ਿਆਦਾ ਨਹੀਂ ਤਾਂ ਉਹਨੂੰ ਪੰਦਰਾਂ ਦਿਨਾਂ ਬਾਅਦ ਜ਼ਰੂਰੀ ਸੁੰਬਰਿਆ ਕਰੋ। ਚਾਹੇ ਤੁਹਾਡੀ ਤੀਜੇ ਮੰਜ਼ਿਲ ਤੇ ਛੱਤ ਕਿਉਂ ਨਾ ਹੋਵੇ, ਚਾਹੇ ਚੌਥੇ ਤੇ ਕਿਉਂ ਨਾ ਹੋਵੇ, ਪਰ ਸਾਫ਼ ਰੱਖੋ। ਇੱਕ ਤੁਸੀਂ ਜੇ ਹੋ ਸਕੇ ਲੋਹੇ ਦੀ ਬਾਲਟੀ ਵਿੱਚ ਨਹਾਉਣਾ ਸ਼ੁਰੂ ਕਰ ਦਿਓ। ਇਹ ਸ਼ਨੀ ਦਾ ਪ੍ਰਤੀਕ ਆ, ਕੋ ਲੋਹਾ ਸ਼ਨੀ ਦਾ ਵਾ। ਜਦੋਂ ਅਸੀਂ ਨਹਾਉਣ ਲੱਗ ਗਏ ਤੇ ਸਾਡਾ ਐਟੋਮੈਟਿਕ ਸ਼ਨੀ ਨੇ ਖੁਸ਼ ਹੋ ਜਾਣਾ। ਇੱਕ ਤੁਸੀਂ ਹੋਰ ਛੋਟਾ ਜਿਹਾ ਕੰਮ ਕਰੋ, ਜਿਹੜਾ ਤੁਸੀਂ ਕਰਦੇ ਹੋ, ਸਵੇਰੇ ਉੱਠ ਕੇ ਆਪਦਾ ਬਾਹਰ ਅੰਦਰ ਜਾਂਦੇ ਹੋ ਜਾਂ ਕਿਤੇ ਫਲੈਸ਼ ਵਗੈਰਾ ਜਾਂਦੇ ਹੋ, ਤਾਂ ਉਹਨੂੰ ਇੱਕ ਆਦਤ ਹੁੰਦੀ ਆ ਬਈ ਅਸੀਂ ਡਟੋਲ ਨਾਲ ਹੱਥ ਧੋਈਏ। ਡਟੋਲ ਨਾਲ ਹੱਥ ਧੋਣੇ ਬੰਦ ਕਰ ਦਿਓ, ਕੱਪੜਿਆਂ ਵਾਲੇ ਸਾਬਣ ਨਾਲ ਹੱਥ ਧੋਵੋ। ਉਹ ਤੋਂ ਬਾਅਦ ਚਾਹੇ ਸਰ੍ਹੋਂ ਦਾ ਤੇਲ ਲਾ ਲਓ ਜੇ ਖੁਸ਼ਕੀ ਲੱਗਦੀ ਹੈ, ਕੋਈ ਕਰੀਮ ਲਾ ਲਓ, ਅੱਜ ਕੱਲ੍ਹ ਤਾਂ ਬਹੁਤ ਕੁਝ ਚੱਲਿਆ ਹੋਇਆ, ਲੋਸ਼ਨ ਬਹੁਤ ਆਏ ਨੇ, ਉਹ ਲਾ ਲਓ। ਇੱਕ ਨੂੰ ਇੱਕ ਤੁਸੀਂ ਜਦੋਂ ਵੀ ਘਰ ਤੋਂ ਬਾਹਰ ਜਾਣਾ, ਕਦੇ ਵੀ ਪਰਫਿਊਮ ਨਾ ਲਾ ਕੇ ਜਾਇਓ। ਤੁਸੀਂ ਕਹੋਗੇ ਹੁਣ ਬੇਬੇ ਸਾਡਾ ਪਰਫਿਊਮ ਬੰਦ ਕਰਾਉਣ ਲੱਗ ਗਈ। ਲਾਵੋ, ਅਤਰ ਲਾਵੋ। ਤੁਹਾਡਾ ਜਿਹੜਾ ਰਾਹੂ ਆ, ਉਹ ਜਿਹੜਾ ਹੈਗਾ ਉਹਦੇ ਨਾਲ ਖਰਾਬ ਹੁੰਦਾ ਪਰਫਿਊਮ ਨਾਲ। ਸਭ ਸ਼ੁੱਕਰ ਨੂੰ ਖੁਸ਼ ਕਰਨ ਲਈ ਇੱਕ ਛੋਟਾ ਜਿਹਾ ਕੰਮ ਕਰੋ। ਜੇ ਤੁਹਾਡੇ ਘਰੇ ਗਊ ਰੱਖੀ ਹੋਈ ਆ, ਉਹਦੀਆਂ ਜਿਹੜੀਆਂ ਪਾਥੀਆਂ ਪੱਥੋ, ਉੱਤਰ ਦਿਸ਼ਾ ਵਿੱਚ ਰੱਖਣ ਲੱਗ ਜਾਓ। ਸੁੱਕੀਆਂ ਪਾਥੀਆਂ ਨਾਲੇ ਤਾਂ ਧੂਫ ਬੱਤੀ ਦੇ ਕੰਮ ਆਉਣਗੀਆਂ, ਨਾਲੇ ਤੁਹਾਡਾ ਜਦੋਂ ਕੋਈ ਪੂਜਾ ਪਾਠ ਕਰਨਾ ਉਹਦੇ ਵਿੱਚ ਵੀ ਕੰਮ ਆਉਂਦੀਆਂ ਨੇ। ਬਾਕੀ ਰਹੀ ਗੱਲ, ਅਗਰ ਤੁਸੀਂ ਗਊ ਨਹੀਂ ਹੈਗੀ, ਤੁਸੀਂ ਪਾਥੀਆਂ ਨਹੀਂ ਰੱਖ ਸਕਦੇ ਕੋਈ ਮਜਬੂਰੀ ਕਾਰਨ, ਇੱਕ ਗਊ ਦੀ ਅਰਬ ਛੋਟੀ ਜਿਹੀ ਮੂਰਤੀ ਮਿਲਦੀ ਆ, ਉਹ ਲੈ ਕੇ ਤੁਸੀਂ ਉੱਤਰ ਦਿਸ਼ਾ ਵਿੱਚ ਰੱਖ ਦਿਓ। ਦੇਖਿਓ ਤੁਹਾਡਾ ਸ਼ੁੱਕਰ ਖੁਸ਼ ਹੋ ਗਿਆ, ਸ਼ੁੱਕਰ ਖੁਸ਼ ਹੋ ਗਿਆ, ਸਭ ਕੁਝ ਠੀਕ ਹੋਣਾ ਸ਼ੁਰੂ ਹੋ ਜਾਂਦਾ। ਦੇਖੋ, ਜਿਹਨੇ ਮਜ਼ਾਕ ਸਮਝਣਾ ਮਜ਼ਾਕ ਸਮਝੋ, ਇਹ ਛੋਟ ਛੋਟੀਆਂ ਗੱਲਾਂ ਨੇ। ਅੱਗੇ ਲੋਕੀ ਇਹ ਸਾਰੇ ਕੰਮ ਕਰਦੇ ਸੀ, ਅਸੀਂ ਕਿਉਂ ਦੁੱਖ ਭੋਗਦੇ ਹਾਂ ਹੁਣ? ਹੁਣ ਕਿਉਂ ਘਰਾਂ ਦੇ ਵਿੱਚ ਇੰਨੇ ਕਲੇਸ਼ ਨੇ, ਕਿਉਂ ਇੰਨੀਆਂ ਲੜਾਈਆਂ ਝਗੜੀਆਂ ਝਗੜੇ ਨੇ, ਕੋਈ ਇੱਕ ਦੂਜੇ ਨੂੰ ਬੁਲਾ ਕੇ ਖੁਸ਼ ਨਹੀਂ ਗਾ? ਉਹ ਇਹੀ ਮੁੱਖ ਕਾਰਨ ਨੇ। ਅਸੀਂ ਇਹਨਾਂ ਚੀਜ਼ਾਂ ਨੂੰ ਛੱਡ ਕੇ ਨਕਲੀ ਚੀਜ਼ਾਂ।